ਕੇਂਦਰ ਦੀ ਸਰਕਾਰ ਨੇ ਮੁਹੱਲਾ ਕਲੀਨਿਕ ਨਾਮ ਤੇ ਲਗਾਇਆ ਵਿਰਾਮ, ਹੁਣ ਨਾਮ ਰੱਖਿਆ ਆਯੁਸ਼ਮਾਨ ਆਰੋਗਿਆ ਕੇਂਦਰ, ਪਰ ਹਜੇ ਤੱਕ ਬਹੁਤ ਕੇਂਦਰਾਂ ਤੇ ਵੀ ਚੱਲ ਰਿਹਾ ਆਮ ਆਦਮੀ ਕਲੀਨਿਕ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਜੋ ਖੋਲ੍ਹੇ ਗਏ ਸਨ, ਉਸ ਦੇ ਉੱਤੇ ਕੇਂਦਰ ਦੀ ਸਰਕਾਰ ਨੇ ਵਿਰਾਮ ਲਗਾ ਦਿੱਤਾ, ਕਿਉਂਕਿ ਇਹ ਕੇਂਦਰ ਸਰਕਾਰ ਦੇ ਪ੍ਰੋਜੈਕਟ ਸਨ ਅਤੇ ਪੰਜਾਬ ਸਰਕਾਰ ਵੱਲੋਂ ਇਸ ਦਾ ਬਿਨਾਂ ਕੰਮ ਤੋਂ ਹੀ ਲਾਹਾ ਲਿਆ ਗਿਆ ਅਤੇ ਹੁਣ ਇਸ ਦਾ ਨਾਮ ਜਿਹੜਾ ਹੈ ਉਹ ਆਯੁਸ਼ਮਾਨ ਆਰੋਗਿਆ ਕੇਂਦਰ ਰੱਖਿਆ ਗਿਆ ਹੈ। ਲੇਕਿਨ ਬਹੁਤ ਸਾਰੇ ਕੇਂਦਰਾਂ ਦੇ ਉੱਤੇ ਹਜੇ ਤੱਕ ਵੀ ਆਮ ਆਦਮੀ ਕਲੀਨਿਕ ਦਾ ਜਿਹੜਾ ਨਾਮ ਹੈ ਉਹ ਉੱਪਰ ਲਿਖਿਆ ਹੋਇਆ ਹੈ ਅਤੇ ਇਹ ਜਿਹੜਾ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਇਹ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ। ਇਸ ਸੰਬੰਧੀ ਜਦ ਇੱਥੇ ਹੈੱਡ ਜਿਹੜੇ ਆਪਣਾ ਡਾਕਟਰ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਜਿਹੜੇ ਲਿਖੇ ਹੋਏ ਨਾਮ ਨੇ, ਇਹ ਹਜੇ ਤੱਕ ਪੱਟੇ ਨਹੀਂ ਗਏ, ਜਲਦੀ ਹੀ ਇਹਨਾਂ ਨੂੰ ਇੱਥੋਂ ਉਤਾਰ ਦਿੱਤਾ ਜਾਵੇਗਾ। ਦੱਸ ਦਈਏ ਕਿ ਇਹ ਕੇਂਦਰ ਸਰਕਾਰ ਦਾ ਪ੍ਰੋਜੈਕਟ ਸੀ, ਲੇਕਿਨ ਆਮ ਆਦਮੀ ਕਲੀਨਿਕ ਇਹਦੇ ਉੱਪਰ ਲਿਖ ਕੇ ਆਪਣਾ ਪੰਜਾਬ ਸਰਕਾਰ ਵੱਲੋਂ ਬਿਨਾਂ ਕੰਮ ਤੋਂ ਹੀ ਲਾਹਾ ਲਿਆ ਗਿਆ ਹੈ ਅਤੇ ਹੁਣ ਜਲਦੀ ਹੀ ਜਿਹੜੇ ਆਪਣਾ ਮੁਹੱਲਾ ਕਲੀਨਿਕਾਂ ਦੇ ਉੱਤੇ ਆਮ ਆਦਮੀ ਕਲੀਨਿਕ ਲਿਖਿਆ ਗਿਆ, ਉਹਨਾਂ ਨੂੰ ਹਟਾ ਦਿੱਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਢਿੱਲੋਂ ਕਲੋਨੀ ਦੇ ਇਸ ਮੁਹੱਲਾ ਕਲੀਨਿਕ ਦੇ ਡਾਕਟਰ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਕੁਸ਼ਨੂਰ।
ਡਾਕਟਰ ਸਾਹਿਬ, ਜਿਹੜੇ ਕਲੀਨਿਕ ਸ਼ੁਰੂ ਕੀਤੇ ਸੀ ਆਮ ਆਦਮੀ ਪਾਰਟੀ ਨੇ, ਇਸ ਤੇ ਕੇਂਦਰ ਨੇ ਆਬਜੈਕਟ ਕੀਤਾ ਸੀ ਔਰ ਨਾਮ ਚੇਂਜ ਕਰਨ ਨੂੰ ਕਿਹਾ ਹੋਇਆ ਸੀਗਾ, ਬਟ ਜ਼ਿਆਦਾ ਵੱਡੇ ਬੋਰਡ ਲੱਗੇ ਨਜ਼ਰ ਨਹੀਂ ਆ ਰਹੇ, ਬੜੇ ਛੋਟੇ ਬੋਰਡ ਲੱਗੇ ਨਜ਼ਰ ਆ ਰਹੇ ਨੇ। ਕੀ ਕਾਰਨ ਕੀ ਹੈ?
ਸਰ, ਇਹ ਤਾਂ ਜਿਵੇਂ ਉਹਨਾਂ ਨੇ ਡਾਇਰੈਕਟ ਕੀਤਾ ਉਵੇਂ ਹੀ ਹੋਇਆ, ਉਹਦੇ 'ਚ ਤਾਂ ਕੋਈ ਉਹ ਨਹੀਂ ਹੈਗਾ।
ਹਾਂ, ਕੀ ਲੱਗਦਾ ਨਹੀਂ ਪੁਰਾਣੇ ਨਾਮ ਉਤਾਰਨੇ ਚਾਹੀਦੇ ਸੀ ਜਾਂ ਇਸ ਤਰ੍ਹਾਂ ਦੀ ਪ੍ਰਪੋਜ਼ਲ ਹੈ ਕੋਈ, ਕਿਉਂਕਿ ਡਬਲ ਡਬਲ ਨਾਮ ਲਿਖੇ ਹੋਏ ਨੇ ਤਾਂ?
ਸਰ, ਉਹ ਪੁਰਾਣੇ ਉਤਾਰਨੇ ਸੀਗੇ, ਉਹ ਉਤਰੇ ਨਹੀਂ, ਉਹ ਪੇਸਟਿੰਗ ਹੀ ਉਸ ਹਿਸਾਬ ਦੀ ਸੀਗੀ, ਉਤਾਰਨੇ ਤਾਂ ਸੀਗੇ ਹੀ।
ਹਾਂ, ਪਰ ਦੇਖਿਆ ਸਾਰੇ ਉਸੇ ਤਰ੍ਹਾਂ ਵੱਡੇ ਵੱਡੇ ਬੋਰਡ ਵੀ ਲੱਗੇ ਹੋਏ ਨੇ ਜਿਹੜੇ ਸਟੇਟ ਦੇ ਲੱਗੇ ਹੋਏ।
ਹਾਂ, ਉਹ ਕਾਫੀ ਮਤਲਬ ਹਾਰਡਲੀ ਮੇਬੀ ਪੇਸਟਡ ਹੈ ਜਾਂ ਕੁਛ ਵੀ ਹੈ, ਉਹ ਕਾਫੀ ਹਾਰਡਲੀ ਫਿਕਸਡ ਹੈ, ਤਾਂ ਉਹ ਨਹੀਂ ਉਤਰੇ ਉਹਨਾਂ ਤੋਂ, ਵੈਸੇ ਤਾਂ ਉਹ ਉਤਾਰਨੀ ਹੈ।
ਕੀ ਹੋਪ ਕਰੀ ਕਦੋਂ ਤੱਕ ਰਿਮੂਵ ਹੋ ਜਾਣਗੇ ਮੈਮ ਇਹ?
ਇਹ ਹੋ ਜਾਣਗੇ ਕੁਛ ਟਾਈਮ 'ਚ।